ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਜੁਨੀਆ ਪ੍ਰਧਾਨ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਦ ਕਰਾਂਗੇ ਜਿਹੜਾ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡਾ ਕੋਲੇ ਨਾ ਆਪਾਂ ਮਰ ਰਹੇ ਆ ਇਹ ਆnde ਸਾਡਾ ਸੁੰਦਰ ਗਰਾਹ ਪਿੰਡ ਆ ਆ ਸਵਾ ਇਹਨਾਂ ਦੇ ਸ਼ਿਰ ਚ ਪਏ ਜਿਹੜਾ ਸਾਡਾ ਸੁੰਦਰ ਗਰਾਹ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਗੋੜੇ ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਛੱਪੜਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਛਾੜੇ ਵਾਸਤੇ ਲਿਹਾ ਕੇ ਤੇ ਦੋ ਰੈਗ ਲਾਤੇ ਇੱਕ ਰੈਗ ਲਾਤੇ ਨੇ ਦੋ ਲਾਤੇ ਨੇ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜੇ ਕੋਈ ਮੰਤਰੀ ਆ ਜੇ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੂਨੀਅਨ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀਆਂ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨ ਦਾ ਕੋਈ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ ਵੱਡੇ ਬੁੱਢੇ ਮਾਰੀ ਗਏ ਨੇ ਅਸੀਂ ਕਿਹਾ ਅਟਲਾ ਹੀ ਆਇਆ ਸੀ ਤੇ ਅਸੀਂ ਮਰਨਾ ਨਹੀਂਗਾ ਭਾਈ ਜਿੰਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂਕਿ ਅਹੀਂ ਜਿਹੜਾ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹ ਮੰਤਰੀ ਨੂੰ ਕਿਹ ਐਮਐਲਏ ਨੂੰ ਵੜ ਨਹੀਂ ਰਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕਰਾਂਗੇ ਪੱਕੇ ਸ਼ਰਕਾ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾਵੇਂ ਇਹ ਕੋਲੇ ਨਾਲ ਵੀ ਮਰੰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁਕਣੇ ਪਉਣ ਇਹਨਾਂ ਦੇ ਕੰਜਰਾਂ ਦੇ ਸਿਰ ਤੇ ਪਾਉਣ ਕਿ ਰਸੀਆਂ ਸਾਡੀਆਂ ਕਾਲੀਆਂ ਹੋ ਗਈਆਂ ਜਿੱਤੇ ਲੀੜੇ ਪਾਉਣ ਉਸੇ ਵੋਟਰਾਂ ਦੇ ਕੋਲੇ ਦੇ ਵੇਖੋ ਕੀ ਹਾਲਿਆ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਾਡੀ ਬੈਨ ਦੀ ਮਜਬੂਰੀ ਹੈ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਤੁਹਾਨੂੰ ਲਾਉਂਦੇ ਰਹੇ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਦੇ ਪਾਸੇ ਤੇ ਤਰੰਡੀ ਨਾਲ ਦੇ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ ਉਡੜਕ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਵੀ ਫੈ ਰੀਆਂ ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ ਜ਼ਿਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਲੈ ਗਿਆ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫੇਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿਤ ਆ ਰਿਹਾ ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਅੱਜ ਫੇਰ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਸੀਂ ਇਹ ਜਿਹੜੇ ਦੋਨੇ ਰਾਏ ਕਾਇਆ ਇਹ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਇਸ ਕਿਸੇ ਕਪੜਾ ਮਸਲੇ ਵਾਲੇ ਬੈਠੇ ਸੀ ਉਸ ਬਾਰੇ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਬੁਖ ਰੱਖਦੇ ਹੋਏ ਜਿਹੜਾ ਆ ਰਹਿ ਲੋਡਡ ਰਹਿ ਗਏ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ ਕੋਈ ਵੀ ਕਦੇ ਵਿੱਚ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਡੋਟਡ ਬਾਕਸ ਆਊਗਾ ਤੇ ਜਿਹੜਾ ਖਾਲੀ ਹੈ ਇਹ ਵਾਪਸ ਆਊਗਾ ਉਹ ਬੇਂਦੀ ਅਬਦਾਨ ਜੀ ਵੀ ਜਿਹੜਾ ਇੱਥੇ ਮਤਲਬ ਆਊਟਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਕਰ ਠੀਕ ਜੀ ਇਹ ਵਾਪਸ ਮਤਲਬ ਲੋਡ ਜਿਹੜਾ ਆਨਲੋਡ ਹੋਇਆ ਲੈ ਜਾਣਾ ਠੀਕ ਹੈ ਜੀ ਪਰ ਇਹਨੂੰ ਹੋ ਲੋ ਕਾਇਦੇ ਕਾਨੂੰਨ ਨਾਲ ਝੁਕਣੇ ਲੋ ਠੀਕ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਸੇ ਧੂੜਾ ਪੁੱਟਦਣ ਵੀ ਲੋਕਾਂ ਦਾ ਇਹਦੇ ਨਾਲ ਹੀ ਸਾਹ ਬੰਦ ਕਰਦਣ ਠੀਕ ਹੈ ਇਹ ਪ੍ਰਜਾਸ਼ਨ ਜ਼ੋਰ ਕਰਾਵੇ ਵੀ ਆਰਾਮ ਨਾਲ ਚੁੱਕਣ ਉਹ ਪਾਣੀ ਨਿਕਲਣਾ ਨਾ ਨਾ ਉਹਦੇ ਪਾਣੀ ਟੋਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾਂਦੀ ਠੀਕ ਹੈ ਇਹ ਬਿਲਕੁਲ ਹੋ ਗਈ ਇਹ ਕੋਈ ਤੋੜਨੀ ਉਤੂਈ ਤੇ ਵਧੀਆ ਤਰੀਕੇ ਨਾਲ ਸਾਫ ਸਫਾਈ ਨਾਲ ਦੇਖੀ ਜਾਂਦਾ ਜਾ ਠੀਕ ਹੈ ਠੀਕ ਹੈ